ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਕਾਫੀ ਭਖਿਆ ਹੋਇਆ ਸੀ। ਬੀਤੇ ਦਿਨ ਮਾਘੀ ਮੌਕੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਸਟੇਜਾਂ ਸਜਾਈਆਂ ਗਈਆਂ। ਹਰੇਕ ਸਿਆਸੀ ਧਿਰ ਦੇ ਵੱਲੋਂ, aam admi party ਨੇ ਵੀ ਸਜਾਈ, ਤੇ ਇਸ ਮੌਕੇ ਮੁੱਖ ਮੰਤਰੀ bhagwant mann ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਕਿ ਇੱਕ ਸੌ ਉਣੱਤਰ ਪਾਵਨ ਸਰੂਪ ਜਿਹੜੇ ਨੇ ਉਹ ਮਿਲ ਚੁੱਕੇ ਨੇ, ਟਰੇਸ ਹੋ ਚੁੱਕੇ ਨੇ, ਸਿਟ ਅੱਗੇ ਜਾਂਚ ਕਰ ਰਹੀ ਹੈ। ਹੋਰ ਅੱਗੇ ਇਹ ਸਥਿਤੀ ਕੀ ਬਣੇਗੀ, ਕੀ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ, ਇਸੇ ਵਿਸ਼ੇ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸਤਿ ਸ਼੍ਰੀ ਅਕਾਲ ਸਰ, ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਬਹੁਤ ਗਰਮਾਇਆ ਸੀ। ਬੀਤੇ ਦਿਨੀ ਮੁੱਖ ਮੰਤਰੀ ਵੱਡਾ ਐਲਾਨ ਕਰਦੇ ਨੇ, ਖੁਲਾਸਾ ਕਰਦੇ ਨੇ ਕਿ ਇੱਕ ਸੌ ਉਣੱਤਰ ਸਰੂਪ ਲੱਭ ਗਏ। ਕਿਸ ਤਰੀਕੇ ਨਾਲ ਦੇਖ ਰਹੇ ਹੋ?
ਨਹੀਂ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸਾਕਸ਼ੀ, ਇੱਕ ਸੌ ਉਣੱਤਰ ਦੇ ਵਿੱਚੋਂ ਤੀਹ ਸਰੂਪ ਜਿਹੜੇ ਆ ਨਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਜਿਹੜੇ, ਉਹ ਰਾਜਾ ਸਾਹਿਬ ਨਾਭ ਕੰਵਲ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਔਨ ਰਿਕਾਰਡ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਦੋ ਹਜ਼ਾਰ ਨੌ ਦੇ ਵਿੱਚ ਵੀਹ ਸਰੂਪ ਜਿਹੜੇ ਆ ਉਹ ਸੱਤਵੀਂ ਪਾਤਸ਼ਾਹੀ ਗੁਰਦੁਆਰਾ ਦੁਸਾਂਝ ਖੁਰਦ ਤੋਂ ਲਿਆਂਦੇ ਸੀ ਉਹਨਾਂ ਨੇ, ਤੇ ਬਾਕੀ ਦਸ ਸਰੂਪ ਜਿਹੜੇ ਆ ਉਹ ਗੁਰਦੁਆਰਾ ਮਜ਼ਾਰ ਸਾਹਿਬ ਤੋਂ ਹੀ, ਉੱਥੋਂ ਹੀ ਗੁਰਦੁਆਰਾ ਸਾਹਿਬਾਨ ਤੋਂ ਲਿਆਂਦੇ ਸੀ। ਯਾਨੀ ਤੀਹ ਸਰੂਪਾਂ ਦੀਆਂ ਦੋ ਰਸੀਦਾਂ ਉਸ ਗੁਰਦੁਆਰਾ ਸਾਹਿਬ, ਜਿਹੜੇ ਰਾਜ ਕੰਵਲ ਗੁਰਦੁਆਰਾ ਸਾਹਿਬ ਹੈ, ਉਹਨਾਂ ਦੇ ਪ੍ਰਬੰਧਕਾਂ ਕੋਲ ਹੈਗੀਆਂ। ਬਾਕੀ ਜਿਹੜੀਆਂ ਇੱਕ ਸੌ ਬਾਕੀ ਬਚ ਜਾਂਦੇ ਆ ਇੱਕ ਸੌ ਉਨਤਾਲੀ ਸਰੂਪ, ਇੱਕ ਸੌ ਉਨਤਾਲੀ ਸਰੂਪ ਦੇ ਵਿੱਚ ਕਾਫੀ ਸਰੂਪ ਜਿਹੜੇ ਆ ਉਹ ਪੁਰਾਣੇ ਵੀ ਆ, ਕਿਉਂਕਿ ਇਹ ਗੁਰਦੁਆਰਾ ਸਾਹਿਬ ਜਿਹੜਾ ਬੜਾ ਇਤਿਹਾਸਿਕ ਹੈ, ਆਸਥਾ ਦਾ, ਸ਼ਰਧਾ ਦਾ ਔਰ ਸਿਧਾਂਤ ਦਾ ਕੇਂਦਰ ਹੈ। ਇਹ ਗੁਰਦੁਆਰਾ ਰਾਜਾ ਨਾਭ ਕੰਵਲ ਜਿਹੜੇ ਸੀ, ਉਹਨਾਂ ਨੇ ਸਿੱਖੀ ਪ੍ਰਤੀ ਸ਼ਰਧਾ ਬੜੀ ਸੀ, ਬਹੁਤ ਜ਼ਿਆਦਾ ਸ਼ਰਧਾ ਸੀ, ਔਰ ਉਸੇ ਸ਼ਰਧਾ ਕਰਕੇ ਉਹਨਾਂ ਨੇ ਇਸ ਗੁਰਦੁਆਰਾ ਸਾਹਿਬ ਨੂੰ ਜ਼ਮੀਨ ਵੀ ਦਿੱਤੀ ਰਾਜਾ ਸਾਹਿਬ ਨੇ, ਔਰ ਉਹਨਾਂ ਨੇ ਇੱਥੇ ਗੁਰਦੁਆਰਾ ਬਣਾਇਆ ਵੀ। ਉਹਨਾਂ ਦੀ ਮਜ਼ਾਰ ਵੀ ਬਣੀ ਹੋਈ ਹੈ। ਜੇ ਦੇਖੋਗੇ ਨਾ, ਇੱਕ ਸਾਈਡ 'ਤੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੁੰਦੇ ਆ ਵੱਡਾ ਪਾਸਾ, ਇੱਕ ਸਾਈਡ 'ਤੇ ਉਹਨਾਂ ਦੀ ਮਜ਼ਾਰ ਬਣੀ ਹੋਈ ਆ। ਰਾਜਾ ਨਾਭ ਕੰਵਲ ਜੀ ਦੀ ਮਜ਼ਾਰ ਵੀ ਉੱਥੇ ਆ, ਔਰ ਬੜੀ ਲੱਖਾਂ ਦੀ ਦੁਨੀਆ ਉੱਥੇ ਇਤਿਹਾਸਿਕ ਸਥਾਨ ਦੇ ਉੱਤੇ ਦਰਸ਼ਨ ਵੀ ਕਰਦੀ ਹੈ। ਹੁਣ ਜਿਹੜੇ ਪੁਰਾਣੇ ਦੌਰ ਦੇ ਵਿੱਚ ਕੁਛ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸੀਗੇ, ਉਹ ਵਰਿੱਧ ਹੋ ਜਾਂਦੇ ਆ, ਉਹਨਾਂ ਨੂੰ ਫਿਰ ਉਹ ਜਲ ਪ੍ਰਵਾਹ ਕਰਕੇ ਉਹਦੀ ਜਗ੍ਹਾ 'ਤੇ ਉਹ ਨਵੇਂ ਲਿੱਤੇ ਜਾਂਦੇ ਆ। ਪਹਿਲਾਂ ਕੀ ਸੀਗਾ, ਦੋ ਹਜ਼ਾਰ ਅੱਠ ਤੋਂ ਪਹਿਲਾਂ ਜਿਹੜਾ ਦਿਲ ਕਰਦਾ ਸੀਗਾ, ਜਿੱਥੇ ਦਿਲ ਕਰਦਾ ਸੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਹੋ ਜਾਂਦੀ ਸੀ। ਲੇਕਿਨ ਦੋ ਹਜ਼ਾਰ ਅੱਠ ਦੇ ਵਿੱਚ ਜਗਤ ਗੁਰੂ ਪ੍ਰਕਾਸ਼ ਦਾ ਜਿਹੜਾ ਐਕਟ ਹੋਇਆ ਉਹ ਬਣਿਆ। ਉਹਦੇ ਵਿੱਚ ਇਹ ਸੀਗਾ ਬਈ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ, ਇਹ ਜੀਵੰਤ ਗੁਰੂ ਹੈ, ਬਈ ਇਹਨਾਂ ਦੀ ਅਗਰ ਬੇਅਦਬੀ ਹੈ ਤੇ ਇਹਨਾਂ ਬਾਰੇ ਕੋਈ ਗੱਲ ਹੁੰਦੀ ਹੈ ਤਾਂ ਬੇਅਦਬੀ ਮੰਨੀ ਜਾਂਦੀ ਹੈ। ਇਹ ਇਕੱਲੀ ਇੱਕ ਕਿਤਾਬ ਨਹੀਂ ਹੈ, ਇਹ ਜੀਂਦੇ ਗੁਰੂ ਨੇ, ਇਹ ਸ਼ਬਦ ਗੁਰੂ ਨੇ, ਇਹ ਅਧਿਆਤਮ ਦੇ ਗੁਰੂ ਨੇ, ਇਹ ਜ਼ਿੰਦਗੀ ਨੂੰ ਸੇਧ ਦੇਣ ਵਾਲੀ ਗੁਰੂ ਨੇ, ਇਹ ਸਿਧਾਂਤਿਕ ਗੁਰੂ ਨੇ, ਇਹ ਤੁਹਾਨੂੰ ਸੱਚਖੰਡ ਲਿਜਾਣ ਵਾਲੇ ਗੁਰੂ ਨੇ।
ਤੇ ਆਤਮਾ ਨੂੰ ਪਰਮਾਤਮਾ ਨਾਲ ਮਿਲਾਉਣ ਵਾਲੇ ਗੁਰੂ ਨੇ। ਸੋ ਮੇਰੇ ਕਹਿਣ ਦਾ ਮਕਸਦ ਇਹ ਹੈਗਾ ਕਿ ਫਿਰ ਇਹਨਾਂ ਨੂੰ ਦੋ ਹਜ਼ਾਰ ਅੱਠ ਤੋਂ ਬਾਅਦ ਇਹਦਾ ਐਕਟ ਬਣਾਇਆ ਗਿਆ। ਐਕਟ ਦੇ ਵਿੱਚ ਇਹ ਕੀਤਾ ਗਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਦਾ ਅਧਿਕਾਰ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇ ਦਿੱਤਾ ਗਿਆ, ਤੇ ਉਹ ਵੀ ਮਰਿਆਦਾ ਦੇ ਹਿਸਾਬ ਨਾਲ, ਉਹਦੀ ਸਿਆਹੀ ਵੀ ਮਰਿਆਦਾ ਦੇ ਹਿਸਾਬ ਨਾਲ, ਉਹਦੇ ਜਿਹੜੇ ਅੱਖਰ ਹੈ ਉਹ ਵੀ ਮਰਿਆਦਾ ਦੇ ਹਿਸਾਬ ਨਾਲ, ਤੇ ਉਹਦੇ ਕਾਗਜ਼ ਵੀ ਜਿਹੜੇ ਆ ਮਰਿਆਦਾ ਦੇ ਹਿਸਾਬ ਨਾਲ। ਛਪਾਈ ਤੋਂ ਪਹਿਲਾਂ ਅਰਦਾਸ, ਛਪਾਈ ਮੁਕੰਮਲ ਹੋਣ ਤੇ ਅਰਦਾਸ, ਕਿਉਂਕਿ ਉਸ ਤੋਂ ਬਾਅਦ ਉਹਦਾ ਪ੍ਰਕਾਸ਼, ਇਹ ਸਾਰੇ ਜਿਹੜੇ ਆ ਜਗਤ ਗੁਰੂ ਐਕਟ ਦੇ ਵਿੱਚ ਜਿਹੜੇ ਆ ਉਹ ਇਹਦੀਆਂ ਪੂਰਾ ਬਿਊਰਾ ਦਿੱਤਾ ਗਿਆ ਬਈ ਹੁਣ ਕੋਈ ਵੀ ਜਿਹੜਾ ਵਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਛਾਪ ਸਕੇਗਾ, ਪਹਿਲੀ ਗੱਲ। ਨਾਲ ਨਾਲ ਇਹ ਵੀ ਐਕਟ ਦੇ ਵਿੱਚ ਬਣਾਇਆ ਗਿਆ ਕਿ ਕੋਈ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਇੱਥੋਂ ਲੈ ਕੇ ਜਾਏਗਾ ਪ੍ਰਕਾਸ਼ ਕਰਨ ਲਈ, ਜਿੱਥੇ ਵੀ ਜਾਏਗਾ, ਉਹਦਾ ਪ੍ਰਕਾਸ਼ ਮਰਿਆਦਾ ਦੇ ਹਿਸਾਬ ਨਾਲ ਹੋਵੇ, ਇਹ ਵੀ ਸੁਨਿਸ਼ਚਿਤ ਕਰਨਾ ਪਵੇਗਾ। ਉਹ ਸੁਨਿਸ਼ਚਿਤ sgpc ਕਰੇਗੀ। ਇਲਾਕਿਆਂ ਦੇ ਵਿੱਚ ਇਹਨਾਂ ਦੇ ਆਪਣੇ ਨੁਮਾਇੰਦੇ ਨੇ, ਇਲਾਕਿਆਂ ਦੇ ਵਿੱਚ ਇਹਨਾਂ ਦੇ ਆਪਣੇ sgpc ਦੇ ਮੈਂਬਰ ਚੁਣੇ ਹੋਏ ਨੇ, ਉਹ ਜਾ ਕੇ ਦੇਖਣਗੇ ਭਈ ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਹੋ ਸਕਦੀ ਹੈ, ਪ੍ਰਕਾਸ਼ ਠੀਕ ਹੋਏਗਾ, ਇੱਥੇ ਪਾਠੀ ਸਿੰਘ ਪੂਰਾ ਜਿਹੜਾ ਪਾਠ ਕਰਨਗੇ, ਸੁੱਖ ਆਸਣ ਲਈ ਸਾਰਾ ਕੁਝ ਦੇਖਿਆ ਜਾਏਗਾ। ਔਰ ਉਸ ਤੋਂ ਬਾਅਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਉੱਥੇ ਪ੍ਰਕਾਸ਼ ਕਰਵਾਇਆ ਜਾਏਗਾ ਔਰ ਇਹਦੀ ਬਕਾਇਦਾ ਇੱਕ ਜਿਹੜੀ ਹੈ ਲਿਸਟ ਡਿਪਟੀ ਕਮਿਸ਼ਨਰ ਨੂੰ ਵੀ ਭੇਜੀ ਜਾਏਗੀ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਪਰਾਲੇ ਪੂਰੇ ਨਹੀਂ ਕੀਤੇ
ਜੀ।
ਔਰ ਕਈ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਉੱਥੇ ਗੁਰਦੁਆਰਾ ਸਾਹਿਬਾਨ 'ਚ ਪੁਰਾਣੇ ਸੀਗੇ, ਕਈ ਜਿਹੜੇ ਆ ਜਿਹੜੇ ਲਾਗਲੇ ਪਿੰਡਾਂ ਦੇ ਲੋਕ ਆ, ਕੋਈ ਕਿਤੋਂ ਆ ਗਏ, ਕੋਈ ਕਿਤੋਂ ਆ ਗਏ, ਤੇ ਉੱਥੇ ਹੁਣ ਕੋਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਨਹੀਂ ਕਰਦੀ, ਕਿਉਂਕਿ ਉਹਨਾਂ ਲਈ ਉਹ ਗੁਰੂ ਹੈ। ਹੁਣ ਕੋਈ ਕਵੇ ਆ ਕੇ ਕਿ ਮੈਂ ਘਰ ਆਪਣੇ ਮਰਿਆਦਾ ਨਹੀਂ ਰੱਖ ਸਕਦਾ, ਇਹ ਤੁਸੀਂ ਮੇਰੇ ਕੋਲ ਲੈ ਲਓ ਸ਼੍ਰੀ ਗੁਰੂ ਗ੍ਰੰਥ ਸਾਹਿਬ, ਮੈਂ ਇੱਥੇ ਪ੍ਰਕਾਸ਼ ਕਰਾਉਣਾ ਚਾਹੁੰਦਾ, ਦੇ ਜਾਂਦੇ ਆ। ਯਾਨੀ ਕਾਫੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉਹ ਅਨਾਧਿਕਾਰਿਕ ਰੂਪ ਦੇ ਵਿੱਚ ਉੱਥੇ ਆਏ। ਲੇਕਿਨ ਜਿਹੜੀ ਉਹਨਾਂ ਦੀ ਗੁਰਦੁਆਰਾ ਕਮੇਟੀ ਹੈ, ਉਹਨਾਂ ਦਾ ਅਧਿਕਾਰ ਖੇਤਰ ਸਿਰਫ ਇੰਨਾ ਹੈ ਕਿ ਉਹਦੀ ਮਰਿਆਦਾ ਦਾ ਪਾਲਣ ਕਰਨਾ ਤੇ ਪ੍ਰਕਾਸ਼ ਕਰਨਾ। ਹੁਣ ਜੇ ਮੰਨ ਲਓ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਭੇਜੇ ਵੀ ਗਏ ਆ, ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰਿਕਾਰਡ 'ਚ ਨਹੀਂ ਪਾਏ, ਤੇ ਉਹਦਾ ਤੁਸੀਂ ਕਸੂਰ ਨਾ ਇੱਧਰਲੇ ਪਾਸੇ ਅਸੀਂ ਨਹੀਂ ਕਰ ਸਕਦੇ ਬਈ ਅਸੀਂ ਰਾਜਾ ਨਾਭ ਕੰਵਲ ਗੁਰਦੁਆਰਾ ਸਾਹਿਬ ਨਾਲ ਨਹੀਂ ਕਰ ਸਕਦੇ, ਕਿਉਂਕਿ ਉਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਰਿਕਾਰਡ ਪੂਰਾ ਕਰਨਾ। ਇਹਨਾਂ ਕੋਲ ਤਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਪ੍ਰਕਾਸ਼ ਹੋ ਗਿਆ ਤੇ ਇਹਨਾਂ ਨੇ ਆਪਣੀ ਮਰਿਆਦਾ ਉਹਨੂੰ ਕਾਇਮ ਰੱਖਣੀ ਹੈ ਔਰ ਇਹਨਾਂ ਦੀ ਤਾਂ ਪ੍ਰਬੰਧਕ ਕਮੇਟੀ ਦਾ ਇੱਥੇ ਤੱਕ ਫਰਜ਼ ਹੈ। ਹੁਣ ਐਸ I T ਤਹਿਕੀਕਾਤ ਕਰੇਗੀ, ਕਿਉਂਕਿ ਮੈਂ ਦੋ ਦਿਨ ਪਹਿਲਾਂ ਵੀ ਆਪਣੀ ਇੰਟਰਵਿਊ ਦੇ ਵਿੱਚ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਸੌ ਦੇ ਕਰੀਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਰੂਪ ਦਾ ਪਤਾ ਚੱਲ ਗਿਆ।
ਇੱਕ ਸਭ ਤੋਂ ਵੱਡੀ ਗੱਲ ਹੈ ਜਿਹੜੀ ਮੈਂ ਖੁਲਾਸਾ ਵੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਮਾਧਿਅਮ ਰਾਹੀਂ ਕਿ ਐਡਵੋਕੇਟ ਈਸ਼ਵਰ ਸਿੰਘ ਜਿਹੜੇ ਪੜਤਾਲੀਆ ਕਮਿਸ਼ਨ ਦੇ ਮੁਖੀ ਸੀਗੇ, ਉਹਨਾਂ ਨੇ ਇਸ ਇਤਿਹਾਸਿਕ ਗੁਰਦੁਆਰੇ ਦਾ ਦੋ ਹਜ਼ਾਰ ਉੱਨੀ ਵੀਹ 'ਚ ਦੌਰਾ ਵੀ ਕੀਤਾ, ਜਦੋਂ ਉਹਨਾਂ ਨੂੰ ਪੜਤਾਲੀਆ ਕਮਿਸ਼ਨ ਦਾ ਮੁਖੀ ਲਾਇਆ ਗਿਆ। ਔਰ ਉਹਨਾਂ ਨੇ ਇੱਥੇ ਆ ਕੇ ਦੇਖਿਆ ਵੀ ਕਿ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੋ ਰਹੇ ਆ, ਉਹਨੂੰ ਰਿਕਾਰਡ ਦੇ ਨਾਲ ਮਿਲਾਇਆ ਵੀ, ਉਹਨਾਂ ਨੇ ਵੀ ਦੇਖਿਆ ਵੀ ਕਾਫੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਇੱਥੇ ਹੈਗੇ ਨੇ, ਲੇਕਿਨ ਉਹ sgpc ਦੇ ਰਿਕਾਰਡ 'ਚ ਨਹੀਂ ਹੈਗੇ। ਮੈਂ ਤਾਂ ਸਵਾਲ ਇਹ ਕਰਨਾ ਚਾਹੁੰਦਾ, ਜਦੋਂ ਪੜਤਾਲੀਆ ਕਮਿਸ਼ਨ ਦੇ ਮੁਖੀ ਐਡਵੋਕੇਟ ਈਸ਼ਵਰ ਸਿੰਘ ਦੋ ਹਜ਼ਾਰ ਉੱਨੀ ਵੀਹ 'ਚ ਇਸ ਇਤਿਹਾਸਿਕ ਗੁਰਦੁਆਰੇ 'ਚੋਂ ਹੋ ਕੇ ਗਏ ਆ, ਕਮੇਟੀ ਨੂੰ ਪੁੱਛਤਾਛ ਕਰਕੇ ਗਏ ਆ, ਉਸ ਤੋਂ ਬਾਅਦ ਵੀ sgpc ਨੇ ਪੰਜ ਛੇ ਸਾਲ ਕੋਈ ਉਪਰਾਲਾ ਨਹੀਂ ਕੀਤਾ ਬਈ ਅਸੀਂ ਇਹ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਇਹਨਾਂ ਨੂੰ ਔਨ ਰਿਕਾਰਡ ਲੈ ਆਈਏ, ਇਹਨਾਂ ਨੂੰ ਜਿਹੜਾ ਵਾ ਆਪਣੇ ਕਿਤਾਬਾਂ ਦੇ ਵਿੱਚ ਪੂਰਾ ਕਰ ਲਈਏ, ਬਈ ਇੱਥੇ ਕਿੱਦਾਂ ਜਾਰੀ ਹੋਏ ਨੇ, ਆਪ ਕੋਸ਼ਿਸ਼ ਕਰ ਲਈਏ। ਉਹ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਗਿਆ। ਸੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤਾਂ ਹੈ ਹੀ ਹੈ, ਉਹ ਛਪਾਈ ਦਾ ਅਧਿਕਾਰ ਵੀ sgpc ਕੋਲ ਹੈ। ਸਤਾਰਾਂ ਸਾਲ ਅਠਾਰਾਂ ਸਾਲ ਹੋ ਗਏ, ਕੋਈ ਹੋਰ ਛਾਪ ਨਹੀਂ ਸਕਦਾ, sgpc ਤਾਂ ਇਹਦੀ ਜ਼ਿੰਮੇਵਾਰੀ ਬਣੇਗੀ। ਔਰ ਇਸੇ ਕਰਕੇ ਐਸ I T ਜਿਹੜੀ ਆ ਹੁਣ ਬਰੀਕੀ ਨਾਲ ਜਾਂਚ ਕਰ ਰਹੀ ਹੈ ਔਰ ਕਾਫੀ ਹੋਰ ਜਗ੍ਹਾ ਵੀ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈ ਜਿਨ੍ਹਾਂ ਬਾਰੇ ਤਹਿਕੀਕਾਤ ਚੱਲ ਰਹੀ ਹੈ।
ਬਿਲਕੁਲ, ਹੁਣ ਸਵਾਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉੱਠਣਗੇ ਕਿ ਤੁਸੀਂ ਕਹਿ ਰਹੇ ਸੀਗੇ ਕਿ ਸਿਰਫ ਇਹ ਪੈਸੇ ਦੇ ਲੈਣ ਦੇਣ ਦਾ ਮਾਮਲਾ ਸੀ, ਪਰ ਇਹ ਤਾਂ ਸਰੂਪ ਟਰੇਸ ਹੋ ਗਏ, ਪਤਾ ਲੱਗ ਗਿਆ ਕਿੱਥੇ ਆ, ਤੁਸੀਂ ਰਿਕਾਰਡ ਨਹੀਂ ਕਰਿਆ, ਤੇ ਆਉਂਦੇ ਸਮੇਂ ਨੂੰ ਸਥਿਤੀ
ਗੱਲ ਸਾਕਸ਼ੀ ਇੱਦਾਂ ਨਾ, ਇੱਕ ਸਿੱਕੇ ਦੇ ਦੋ ਪਹਿਲੂ ਆ, ਉਹਨੂੰ ਤੁਸੀਂ ਜਿੱਦਾਂ ਮਰਜ਼ੀ ਕਰ ਲਓ।
ਜੀ।
ਜਦੋਂ ਤੁਸੀਂ ਉਹਨੂੰ sgpc ਦੇ ਲਹਿਜੇ ਨਾਲ ਗੱਲ ਕਰਾਂਗਾ ਮੈਂ, ਤੇ ਮੈਂ ਕਹੂੰਗਾ ਜੀ ਸਾਡੇ ਮੁਲਾਜ਼ਮ ਸੀ, ਘੁਟਾਲਾ ਕਰ ਗਏ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਦਿੱਤੇ ਔਰ ਇਹ ਵੀ ਨਹੀਂ ਪਤਾ ਕਿਹੜੇ ਲੋਕਾਂ ਨੂੰ ਦੇ ਦਿੱਤੇ ਤੇ ਇਹਨਾਂ ਨੇ ਪੈਸੇ ਆਪਣੀ ਜੇਬਾਂ 'ਚ ਪਾ ਲਏ।
ਹੂੰ
ਠੀਕ ਹੈ, ਛਪੇ, ਅਰਦਾਸ ਹੋਈ, ਸਭ ਕੁਝ ਮਰਿਆਦਾ ਦੇ ਹਿਸਾਬ ਨਾਲ ਛਪੇ, ਲੇਕਿਨ ਬੇਅਦਬੀ ਕਰਕੇ ਪੈਸਿਆਂ ਦੇ ਵਿੱਚ ਗੁਰੂਆਂ ਦੇ ਸਰੂਪਾਂ ਨੂੰ ਆਪਾਂ ਵੇਚ ਦਿੱਤਾ ਹੀ ਕਹਿ ਦਈਏ, ਹੈ ਨਾ।
ਜੀ। ਬਿਲਕੁਲ।
ਉਹਨਾਂ ਦਾ ਪੱਖ ਹੈ ਇਹ, ਜੇ ਉਹਨਾਂ ਵੱਲ ਦੀ ਗੱਲ ਕਰੀਏ, ਉਹ ਇਹਨੂੰ ਵਿੱਤੀ ਗੜਬੜੀ ਮੰਨਦੇ ਵੀ ਸਾਡੇ ਮੁਲਾਜ਼ਮ ਨੇ ਘੁਟਾਲਾ ਕੀਤਾ। ਲੇਕਿਨ ਉਹ ਇਹ ਕਿਉਂ ਨਹੀਂ ਮੰਨਦੇ ਸਾਡੇ ਮੁਲਾਜ਼ਮ ਨੇ ਚੰਦ ਪੈਸਿਆਂ ਲਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੇਚਤਾ?
ਵੇਚ ਦਿੱਤਾ, ਬਿਲਕੁਲ।
ਇਹ ਉਹ ਗੱਲਾਂ ਹੀ ਕਹਿਣ ਤੋਂ ਕਤਰਾਉਂਦੇ ਨੇ, ਇਹ ਗੁਰੇਜ਼ ਕਰਦੇ ਨੇ। ਇਹ ਬੇਅਦਬੀ ਨਹੀਂ ਹੈ, ਇਹ ਬੇਅਦਬੀ ਨਹੀਂ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿਹੜਾ ਆ, ਉੱਥੋਂ ਪ੍ਰਕਾਸ਼ ਮਰਿਆਦਾ ਦੇ ਹਿਸਾਬ ਨਾਲ ਹੀ ਉੱਥੋਂ ਲੈ ਕੇ ਗੁਰਦੁਆਰਾ ਸਾਹਿਬ 'ਚ ਸੁਸ਼ੋਭਿਤ ਕੀਤੇ ਜਾ ਸਕਦੇ ਆ, ਉਹਦਾ ਪ੍ਰਕਾਸ਼ ਕੀਤਾ ਜਾ ਸਕਦਾ।
ਇਹਨਾਂ ਦੇ ਹਿਸਾਬ ਨਾਲ sgpc ਵਿੱਤ ਗੜਬੜੀ ਕਹਿੰਦੀ ਹੈ, ਲੇਕਿਨ ਮੈਂ ਜਿਹੜੀ ਗੱਲ ਕਰਦਾ ਵੀ ਚੰਦ ਪੈਸਿਆਂ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੇਚੇ ਗਏ।
ਜੀ ਜੀ
ਜੇ ਕਾਨੂੰਨ ਦੇ ਲਹਿਜੇ ਨਾਲ ਆਪਾਂ ਗੱਲ ਕਰੀਏ, ਪੁਲਿਸ ਦੇ ਲਹਿਜੇ ਨਾਲ, ਐਸ I T ਦੇ ਲਹਿਜੇ ਨਾਲ, ਜਾਂ ਸੀ ਐਮ ਸਾਹਿਬ ਜਿੱਦਾਂ ਬੋਲ ਰਹੇ ਨੇ, ਸਰਕਾਰ ਗੱਲ ਕਰ ਰਹੀ ਹੈ, ਇਹ ਵਿੱਤੀ ਗੜਬੜੀ ਤਾਂ ਇੱਕ ਸਾਈਡ ਤੇ ਰਹਿ ਗਈ, ਪੈਸਾ ਤਾਂ ਕੁਛ ਵੀ ਹੈ ਨਹੀਂ।
ਹੂੰ
ਸਾਡੀ ਸਭ ਤੋਂ ਵੱਡੀ ਚਿੰਤਾ ਇਹ ਹੈ ਕਿ ਜਿਹੜੇ ਤਿੰਨ ਸੌ ਅਠਾਈ ਪਾਵਨ ਸਰੂਪ ਉਹ ਕਿੱਥੇ ਆ। ਚਿੰਤਾ ਇਹ ਹੈ ਬਈ ਤਿੰਨ ਸੌ ਅਠਾਈ ਦੀ ਗਿਣਤੀ ਪੂਰੀ ਕਰੀਏ, ਇਹ ਕਿੱਥੇ ਹੈ।
ਜੀ
ਲੇਕਿਨ ਜਿਸ ਹਿਸਾਬ ਨਾਲ ਤਹਿਕੀਕਾਤ ਚੱਲ ਰਹੀ ਆ, ਮੈਨੂੰ ਲੱਗਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੀ ਬਹੁਤ ਮਿਲਣੇ ਆ, ਹੋਰ ਜ਼ਿਆਦਾ ਮਿਲ ਜਾਣੇ ਆ, ਤਿੰਨ ਸੌ ਅਠਾਈ ਤੋਂ ਵੀ ਫਿਗਰ ਵੱਧ ਹੋ ਜਾਣੀ ਹੈ।
ਹੂੰ
ਲੇਕਿਨ ਸਾਡੀ ਚਿੰਤਾ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਤੱਕ ਹੈ ਕਿ ਉਹ ਮਰਿਆਦਾ ਦੇ ਹਿਸਾਬ ਨਾਲ ਪ੍ਰਕਾਸ਼ ਹੋ ਰਿਹਾ, ਕਿ ਉਹ ਗੁਰਮਤਿ ਦੀ ਰੋਸ਼ਨੀ ਜਿਹੜੀ ਆ ਉਹਨਾਂ ਵੱਲੋਂ ਫੈਲਾਈ ਜਾ ਰਹੀ ਹੈ, ਕਿ ਉੱਥੇ ਪਾਠੀ ਸਿੰਘ ਰੋਜ਼ ਸਵੇਰੇ ਸ਼ਾਮ ਆਪਣਾ ਪਾਠ ਕਰ ਰਹੇ ਨੇ, ਕਿ ਸੁੱਖ ਆਸਣ ਤੋਂ ਲੈ ਕੇ ਹਰ ਮਰਿਆਦਾ ਪੂਰੀ ਕੀਤੀ ਜਾ ਸਕ ਰਹੀ ਹੈ।
ਜੀ
ਸਾਡੀ ਤਾਂ ਚਿੰਤਾ ਇੰਨੀ ਹੈ, ਸਰਕਾਰ ਦੀ ਚਿੰਤਾ ਵੀ ਇੰਨੀ ਹੈ। ਸਾਡਾ ਵੀ ਤੁਹਾਡੇ ਨਾਲ ਗੱਲ ਕਰਨ ਦਾ ਇੰਨਾ ਮਕਸਦ ਹੈ। ਵਿੱਤੀ ਗੜਬੜੀਆਂ ਤਾਂ ਧਾਮੀ ਸਾਹਿਬ ਕਹਿ ਸ ਕਹਿ ਗਏ ਕਿ ਰੋਜ਼ ਹੁੰਦੀਆਂ ਅੱਠ ਦਸ, ਵਿੱਤੀ ਗੜਬੜੀਆਂ ਨੂੰ ਤਾਂ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਸੰਸਥਾ 'ਚ ਹੋ ਸਕਦੀਆਂ। ਲੇਕਿਨ ਸਾਡਾ ਜਿਹੜਾ ਕੰਸਰਨ ਹੈਗਾ ਸਾਕਸ਼ੀ, ਸਾਡਾ ਕੰਸਰਨ ਸਿਰਫ ਤੇ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮਰਿਆਦਾ ਤੱਕ ਹੈਗਾ। ਔਰ ਮੈਂ ਇਹ ਸਮਝਦਾ ਕਿ ਮਰਿਆਦਾ ਭੰਗ ਕੀਤੀ ਗਈ ਹੈ। ਹਜੇ ਗੱਲ ਇੱਥੇ ਪਹੁੰਚੀ ਹੈ, ਹਜੇ ਹੋਰ ਵੀ ਇੱਕ ਡੇਰਾ ਬਠਿੰਡੇ ਦੇ ਵਿੱਚ ਹੈਗਾ ਮਾਨਸੇ 'ਚ, ਉੱਥੇ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਭੇਜੇ ਗਏ ਆ ਜਿੱਥੇ ਨਹੀਂ ਦਿੱਤੇ ਜਾ ਸਕਦੇ, ਉਹਦੇ ਉੱਤੇ ਵੀ ਐਸ I T ਜਾਂਚ ਕਰ ਰਹੀ ਹੈ। ਹਜੇ ਇਸ ਤੋਂ ਇਲਾਵਾ ਜਿਹੜੀ ਹੋਰ ਗੱਲ ਹੈ ਕਿ ਮਾਨਸੇ ਦੇ ਵਿੱਚ ਹੀ ਇੱਕ ਹੋਰ ਜਗ੍ਹਾ ਦੇ ਉੱਤੇ ਵੀ ਤਹਿਕੀਕਾਤ ਹੋ ਰਹੀ ਹੈ, ਗਿੱਦੜਬਾਹੇ ਵੀ ਇੱਕ ਜਗ੍ਹਾ ਦੇ ਉੱਤੇ ਚੱਲ ਰਹੀ ਹੈ। ਮਤਲਬ ਇਹ ਵੀ ਦੇਖਣਾ ਪਵੇਗਾ ਨਾ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪਰਚੀਆਂ 'ਤੇ ਦਿੱਤੇ ਗਏ। ਸਾਡੇ ਗੁਰੂ ਸਾਹਿਬਾਨ ਨੂੰ ਤੁਸੀਂ ਇੱਦਾਂ ਦਾ ਸਮਝ ਲਿਆ ਕਿ ਅਸੀਂ ਪਰਚੀਆਂ ਲਿਖ ਕੇ ਭੇਜੀਆਂ ਅਤੇ ਗੁਰੂ ਸਾਹਿਬਾਨ ਨੂੰ ਜਿਹੜਾ ਆਵੇ ਉੱਥੋਂ ਲੈ ਕੇ ਚੱਲ ਜਾਏ, ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਅਤੇ ਇਹਦੇ ਕਰਕੇ ਕਰੋੜਾਂ ਲੋਕਾਂ ਦੇ ਹਿਰਦੇ ਜਿਹੜੇ ਉਹਨਾਂ ਨੂੰ ਸੱਟ ਵੱਜੀ ਹੈ ਔਰ ਇਹਦੇ ਉੱਤੇ ਐਸ I T ਹੁਣ ਤਹਿਕੀਕਾਤ ਕਰ ਰਹੀ ਹੈ। ਲੋਕੀ ਵੀ, ਜਿੰਨੀ ਕੁ ਮੇਰੀ ਲੋਕਾਂ ਨਾਲ ਗੱਲ ਹੁੰਦੀ ਹੈ, ਲੋਕ ਵੀ ਐਸੇ ਚੀਜ਼ 'ਤੇ ਚਿੰਤਤ ਨੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉਹ ਸਹੀ ਸਲਾਮਤ ਹੋਣੇ ਚਾਹੀਦੇ ਆ ਔਰ ਮਰਿਆਦਾ ਦੇ ਹਿਸਾਬ ਨਾਲ ਹੋਣੇ ਚਾਹੀਦੇ।
ਜੀ, ਇਹ ਐਸ I T ਤਾਂ ਆਪਣੀ ਜਾਂਚ ਕਰ ਰਹੀ ਹੈ, ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ, ਕਾਫੀ ਸੰਗੀਨ ਮਾਮਲਾ ਲੱਗਦਾ ਕਿ ਜਥੇਦਾਰ ਦੇ ਵੱਲੋਂ ਵੀ ਹੁਣ sgpc ਦੇ ਸਵਾਲ ਹੋਣਗੇ, ਕੋਈ ਕਾਰਵਾਈ ਜਾਂ ਕੋਈ ਬਿਆਨ ਅਜਿਹਾ ਕੁਝ ਲੱਗਦਾ ਕਿ ਇੱਦਾਂ ਹੋ ਸਕਦਾ ਆਉਂਦੇ ਸਮਾਂ ਆਉਂਦੇ ਸਮੇਂ ਨੂੰ?
ਨਹੀਂ, ਹਜੇ ਦੇਖੋ ਪਤਾ ਕੀ ਹੈ ਸਾਕਸ਼ੀ, ਸਭ ਤੋਂ ਵੱਡੀ ਗੱਲ ਹੈ ਕਿ ਮੈਂ ਅੱਗੇ ਵੀ ਕਹਿੰਦਾ ਹਟਿਆ ਕਿ ਛੇ ਸਾਲਾਂ ਬਾਅਦ ਕੋਈ ਪਰਤ ਖੁੱਲ੍ਹਣੀ ਸ਼ੁਰੂ ਹੋਈ ਹੈ, ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਫਰਜ਼ ਬਣਦਾ ਸੀ ਕਿ ਇਹ ਛੇ ਸਾਲਾਂ ਦੇ ਦਰਮਿਆਨ ਜਿਹੜੀ ਕੰਮ ਅੱਜ ਐਸ I T ਕਰ ਰਹੀ ਹੈ ਉਹਨਾਂ ਵੱਲੋਂ ਕਰਕੇ ਜਨਤਕ ਕਰ ਦਿੱਤੇ ਜਾਂਦੇ ਕਿ ਆਹ ਤਿੰਨ ਸੌ ਅਠਾਈ ਸਰੂਪ ਹੈ, ਆਹ ਮਰਿਆਦਾ ਦਾ ਪਾਲਣ ਹੋ ਰਿਹਾ, ਸਾਡੇ ਮੁਲਾਜ਼ਮਾਂ ਨੇ ਪੈਸੇ ਲੈ ਕੇ ਦਿੱਤੇ ਸੀ, ਅਸੀਂ ਇਹਨਾਂ ਨੂੰ ਕੱਢ ਵੀ ਦਿੱਤਾ, ਅਸੀਂ ਇਹਨਾਂ 'ਤੇ ਕਾਰਵਾਈ ਵੀ ਕਰਤੀ ਹੈ।
ਜੀ
ਲੇਕਿਨ ਉਹ ਤਿੰਨ ਸੌ ਅਠਾਈ ਸਰੂਪਾਂ ਬਾਰੇ ਸਪਸ਼ਟ ਜਾਣਕਾਰੀ ਨਹੀਂ ਦਿੱਤੀ ਗਈ, ਜਿਹਦੇ ਕਰਕੇ ਅੱਜ ਦਾ ਇਹ ਮਾਹੌਲ ਇੱਥੇ ਤੱਕ ਪਹੁੰਚਿਆ।
ਦੂਜੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਾਰਵਾਈ ਦੀ, ਕਾਰਵਾਈ ਤੁਹਾਨੂੰ ਪਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪ੍ਰਭਾਵ ਜਿਹੜਾ ਇਸ ਟਾਈਮ ਅਕਾਲੀ ਦਲ ਬਾਦਲ ਦਾ, ਇਹ ਤਾਂ ਉਹਨਾਂ ਵੱਲੋਂ ਸੋਚਿਆ ਜਾਏਗਾ ਕਿ ਅਸੀਂ ਇਹਨਾਂ ਉੱਤੇ ਕਾਰਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਕਰਨੀ ਹੈ, ਸਕੱਤਰ ਤੇ ਕਰਨੀ ਹੈ, ਉਹਨਾਂ ਵੱਲੋਂ ਕੀਤੀ ਜਾਏਗੀ, ਕਿਉਂਕਿ ਇਹ ਰਾਜਨੀਤਿਕ ਮਸਲਾ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਦਾ। ਜਿੰਨੇ ਜ਼ਿਆਦਾਤਰ ਲੀਡਰ ਹੈਗੇ ਆ sgpc ਦੇ, ਉਹ ਅਕਾਲੀ ਦਲ ਦੇ ਵੀ ਲੀਡਰ ਨੇ, ਇਸ ਕਰਕੇ ਇਹ ਆਪਸ ਮਿਲ ਜੁਲ ਕੇ ਫੈਸਲਾ ਲੈਂਦੇ ਆ ਔਰ ਇਹਦੇ ਉੱਤੇ ਸਾਡੀਆਂ ਕਿਆਸ ਰਾਈਆਂ ਦਾ ਕੋਈ ਅਸਰ ਨਹੀਂ ਹੁੰਦਾ। ਠੀਕ ਹੈ। ਦੂਜੀ ਜਿਹੜੀ ਗੱਲ ਹੈ ਕਿ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਦੋ ਵਾਰ, ਇੱਕ ਵਾਰ ਦਿੱਤਾ ਕਿ ਐਸ I T ਨੂੰ ਕੋਈ ਮਦਦ ਨਹੀਂ ਕੀਤੀ ਜਾਏਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕਿਹਾ ਬਈ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ, ਐਫ ਆਈ ਆਰ ਦਰਜ ਹੋਣੀ ਉਲੰਘਣਾ। ਬੜੇ ਜ਼ੋਰ ਸ਼ੋਰ ਨਾਲ ਕੀਤਾ, ਸਿੱਖ ਕੌਮ ਦੇ ਵਿੱਚ ਭਾਵਨਾ ਪੈਦਾ ਕਰਨ ਦੀ ਕੋਈ ਕੀਤੀ ਗਈ ਕੋਸ਼ਿਸ਼, ਲੇਕਿਨ ਬਾਅਦ ਦੇ ਵਿੱਚ ਹੁਣ ਐਸ sgpc ਕਹਿ ਰਹੀ ਹੈ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਨੇ ਕਿ ਤੁਸੀਂ ਇਹਨਾਂ ਦੀ ਜਿਹੜੀ ਹੈ ਮਦਦ ਕਰੋ ਐਸ I T ਦੀ, ਔਰ ਉਹ ਹੁਕਮ ਦੇ ਵਿੱਚ ਹੁਕਮ ਨੂੰ ਬਦਲਿਆ ਗਿਆ, ਵਾਪਸ ਲਿੱਤਾ ਗਿਆ। ਇਹਦੇ ਨਾਲ ਵੀ ਜਿਹੜੀ ਹੈ ਕਵੀ ਕਈ ਵਾਰ ਦੁਚਿੱਤੀ ਸਥਿਤੀ ਬਣ ਜਾਂਦੀ ਹੈ। ਬਾਰ-ਬਾਰ ਜਿਹੜੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਵੇਂ ਕੋਹਲੀ ਨੂੰ ਕੱਢਤਾ, ਕੋਹਲੀ ਨੂੰ ਰੱਖ ਲਿਆ, ਸਤਿੰਦਰ ਕੋਹਲੀ ਨੂੰ ਚਾਰ ਸੌ ਛਿਆਹਠ ਨੰਬਰ ਮਤਾ ਪਾਤਾ ਕਿ ਕਾਨੂੰਨੀ ਕਾਰਵਾਈ ਕਰਾਓ, ਪਰਚੇ ਕਰਾਓ, ਫਿਰ ਮਤਾ ਪਾਤਾ ਨਹੀਂ ਪਰਚੇ ਨਹੀਂ ਕਰਾਉਣੇ। ਇਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਇੱਕ ਕ੍ਰੈਡੀਬਿਲਟੀ ਹੈ, ਜਿਹੜੀ ਇੱਕ ਪ੍ਰਭੂ ਸੱਤਾ ਹੈ, ਅਖੰਡਤਾ ਹੈ, ਜਿਹੜੀ ਤਾਕਤ ਹੈ, ਉਹਨੂੰ ਢਾਹਾ ਲੱਗਦਾ। ਲੋਕਾਂ ਦੇ ਮਨਾਂ ਦੇ ਵਿੱਚੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਖੜ੍ਹੇ ਹੁੰਦੇ ਆ, ਉਹ ਸਵਾਲਾਂ ਦੇ ਜਵਾਬ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਣੇ ਔਖੇ ਹੋ ਜਾਂਦੇ ਆ।
ਬਿਲਕੁਲ, ਦੇਖਦੇ ਹਾਂ ਦੱਸਾਂ ਮੈਨੂੰ ਕੀ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਵੀ ਕੇਸਿਸ ਦੇ ਸਵਾਲਾਂ ਦੇ ਘੇਰੇ 'ਚ ਹੁੰਦੀ, ਕੀ ਜਵਾਬ ਦਿੰਦੀ ਹੈ। ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਕ ਸੌ ਉਣੱਤਰ ਪਾਵਨ ਸਰੂਪ ਹੁਣ ਸਿੱਟ ਨੂੰ ਮਿਲ ਚੁੱਕੇ ਨੇ। ਸਿੱਟ ਨੇ ਆਪਣੀ ਜਾਂਚ ਜਿਹੜੀ ਉਹ ਲਗਾਤਾਰ ਜਾਰੀ ਰੱਖੀ ਹੋਈ ਹੈ। ਉਹਦੇ ਸਮੇਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੇ ਉੱਤੇ ਕੀ ਪ੍ਰਤੀਕਿਰਿਆ ਦਿੰਦੀ ਹੈ, ਕਿਉਂਕਿ ਉਹ ਵੀ ਇੱਕ ਸਵਾਲਾਂ ਦੇ ਘੇਰੇ 'ਚ ਹੁਣ ਖੜੇ ਹੋ ਜਾਣਗੇ ਕਿ ਪਹਿਲਾਂ ਤੁਸੀਂ ਕੁਝ ਹੋਰ ਕਹਿ ਰਹੇ ਸੀ, ਕਿੱਥੇ ਗਈ ਉਹ ਈਸ਼ਰ ਸਿੰਘ ਦੀ ਰਿਪੋਰਟ, ਉਹ 'ਚ ਕੁਝ ਹੋਰ ਸੀ, ਨਿਕਲ ਕੁਝ ਹੋਰ ਰਿਹਾ। ਦੇਖਦੇ ਹਾਂ ਉਹਦੇ ਸਮੇਂ ਨੂੰ ਹੋਰ ਕੀ ਕੁਝ ਸਥਿਤੀ ਬਣਦੀ ਹੈ। ਕੈਮਰਾਮੈਨ ਵਿਸ਼ਾਲ ਦੇ ਨਾਲ ਮੈਂ ਸਾਕਸ਼ੀ ਕੌਰ।